ਇਸ ਦੇਸ਼ ਦੀ ਜਮਹੂਰੀਅਤ ਦੀ ਬੜੀ ਇੱਕ ਖੂਬਸੂਰਤੀ ਹੈ ਕਿ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਨੂੰ ਇਹ ਸੁਪਨਾ ਦਿਖਾਇਆ ਜਾਂਦਾ ਹੈ ਕਿ ਸਧਾਰਨ ਜਾਤਾਂ, ਸਧਾਰਨ ਪਰਿਵਾਰਾਂ 'ਚ ਵੀ ਉੱਠ ਕੇ ਜਦੋਂ ਵਿਅਕਤੀ ਵੱਡੀਆਂ ਰਾਜਸੀ ਪੋਜੀਸ਼ਨਾਂ 'ਚ ਪਹੁੰਚਦੇ ਹੈ ਤਾਂ ਕਿਉਂ ਨਹੀਂ ਬਦਲਿਆ ਜਾ ਸਕਦਾ ਦੇਸ਼ ਦਾ ਭਵਿੱਖ। ਮਿਸਾਲ ਵਜੋਂ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਉੜੀਸਾ ਦੇ ਮੁੱਖ ਮੰਤਰੀ ਬਣਿਆ ਮੋਹਨ ਮਾਝੀ, ਉਸ ਪਰਿਵਾਰ ਨਾਲ ਸੰਬੰਧ ਰੱਖਦੇ ਆ ਜਿਹੜੇ ਹੇਠਲੀਆਂ ਸ਼੍ਰੇਣੀਆਂ 'ਚ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਆ। ਇਸੇ ਤਰੀਕੇ ਨਾਲ ਜੇ ਆਪਾਂ ਮੁਲਕ ਦੇ ਪ੍ਰਧਾਨ ਮੰਤਰੀ ਦੀ ਗੱਲ ਕਰਦੇ ਹਾਂ ਤਾਂ ਕਿਹਾ ਜਾਂਦਾ ਕਿ ਮੁਲਕ ਦਾ ਪ੍ਰਧਾਨ ਮੰਤਰੀ ਉਹ ਹੈ ਜੋ ਇੱਕ ਦਿਨ ਚਾਹ ਵੇਚਣ ਵਾਲਾ ਚਾਹ ਵੇਚਣ ਵਾਲੇ ਪ੍ਰਧਾਨ ਮੰਤਰੀ ਬਣ ਸਕਦੇ ਹੈ, ਤਾਂ ਇਸ ਦੇਸ਼ ਦਾ ਆਮ ਆਦਮੀ ਤਰੱਕੀ ਕਿਉਂ ਨਹੀਂ ਕਰ ਸਕਦਾ? ਇੰਨੀ ਗੱਲ ਨਹੀਂ, ਜੇ ਆਪਾਂ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ 'ਚ ਬਾਨਵੇਂ ਵਿਧਾਇਕ ਪਿਛਲੀ ਵਿਧਾਨ ਸਭਾ ਦੀ ਚੋਣ 'ਚ ਜਿੱਤ ਕੇ ਆਏ, ਤਾਂ ਅਕਸਰ ਇਹ ਕਿਹਾ ਜਾਂਦਾ ਹੈ ਕਿ ਦੇਖੋ ਜੀ, ਜੇ ਮੋਬਾਈਲ ਠੀਕ ਕਰਨ ਵਾਲੇ, ਸਾਈਕਲਾਂ ਤੇ ਜਾਣ ਵਾਲੇ MLA ਬਣ ਸਕਦੇ ਆ ਤਾਂ ਇਸ ਦਾ ਜਮਹੂਰੀਅਤ ਦਾ ਵੱਡਾ ਹੋਰ ਹੁਲਾਰਾ ਕੀ ਹੋ ਸਕਦਾ ਹੈ ਕਿ ਸਧਾਰਨ ਘਰਾਂ 'ਚੋਂ ਆਏ ਲੋਕ ਵੀ MLA ਔਰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਗਏ ਹੈ। ਇਹਦੇ ਨਾਲ ਹੀ ਜੁੜੀ ਵੀ ਇੱਕ ਹੋਰ ਗੱਲ, ਮੁੱਖ ਮੰਤਰੀ Bhagwantmann ਅਕਸਰ ਅਕਸਰ ਇਹ ਆਖਦੇ ਰਹਿੰਦੇ ਆ ਕਿ ਕਈਆਂ ਨੂੰ ਇਹ ਗੱਲ ਪ੍ਰਵਾਨ ਨਹੀਂ ਕਿ ਮਾਸਟਰ ਦਾ ਮੁੰਡਾ ਕਿਵੇਂ ਮੁੱਖ ਮੰਤਰੀ ਬਣ ਗਿਆ। ਇਹ ਸਾਰੀਆਂ ਬਹੁਤ ਖੂਬਸੂਰਤ ਗੱਲਾਂ ਹੈ। ਇਸ ਦੇ ਬਾਵਜੂਦ ਜਿੱਦਾਂ ਮੈਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਦੇਸ਼ ਦੇ ਲੋਕਾਂ ਦੀ ਹੋਣੀ ਕਿਉਂ ਨਹੀਂ ਬਦਲੀ। ਜਦੋਂ ਆਪਾਂ ਇਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ ਤਾਂ ਕੁਵੈਤ ਦੇ ਵਿੱਚ ਰੁਜ਼ਗਾਰ ਦੀ ਭਾਲ 'ਚ ਗਏ ਬਿਆਲੀ ਤੋਂ ਵਧੇਰੇ ਵਿਅਕਤੀ ਇੱਕ ਇਮਾਰਤ ਨੂੰ ਅੱਗ ਲੱਗਣ ਦੇ ਨਾਲ ਝੁਲਸੇ ਗਏ, ਜਾਨਾਂ ਦੇ ਗਏ। ਕੌਣ ਸਨ ਉਹ ਲੋਕ? ਡਰਾਈਵਰ ਸੀ, ਮੇਸਨ ਸੀ, ਕਾਰਪੈਂਟਰ ਸੀ, ਡਿਲੀਵਰੀ ਬੁਆਏ ਸੀ। ਯਾਨੀ ਇਸ ਕਦਰ ਹੇਠਲੀ ਪੱਧਰ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਆਪਣਾ ਮੁਲਕ ਛੱਡਣਾ ਪਿਆ। ਕੌਣ ਹੈ ਜਿਹੜਾ ਆਪਣਾ ਮੁਲਕ ਛੱਡਣਾ ਪੈਂਦਾ ਹੈ, ਛੱਡਣਾ ਚਾਹੁੰਦਾ ਹੈ? ਮਜਬੂਰੀ ਜਦੋਂ ਮੁਲਕ ਛੱਡਿਆ ਜਾਂਦਾ ਤੇ ਰੁਜ਼ਗਾਰ ਦੀ ਭਾਲ 'ਚ ਨਿਕਲਦੇ ਹੈ ਤੇ ਕਿਸ ਕਦਰ ਧੱਕੇ ਖਾਂਦੇ ਹੈ, ਕਿਸ ਕਦਰ ਹੋਣੀ ਉਹਨਾਂ ਦਾ ਸਾਹਮਣਾ ਕਰਦੀ ਹੈ। ਆਪਾਂ ਪੰਜਾਬ ਦੀ ਗੱਲ ਹੋਰ ਕਰ ਸਕਦੇ ਹਾਂ। Amritsar ਦਾ ਇੱਕ ਨੌਜਵਾਨ, ਕਿਉਂਕਿ ਇੱਧਰ ਕਿਧਰੇ ਰੁਜ਼ਗਾਰ ਨਹੀਂ ਮਿਲਿਆ, ਕਿਸੇ ਨੇ ਸੁਨੇਹਾ ਦਿੱਤਾ ਕਿ ਰੂਸ ਜਾ ਕੇ ਫੌਜ 'ਚ ਭਰਤੀ ਹੋ ਜਾ, ਤੂੰ ਉੱਥੇ ਪੱਕਾ ਹੋ ਜਾਏਗਾ। ਰੂਸ ਤੇ ਜਿਹੜੀ ਯੂਕਰੇਨ ਦੀ ਲੜਾਈ ਹੈ, ਉਸ ਲੜਾਈ 'ਚੋਂ ਮਾਰਿਆ ਗਿਆ ਤੇ ਕਈ ਮਹੀਨਿਆਂ ਬਾਅਦ ਉਸਦੇ ਪਰਿਵਾਰ ਨੂੰ ਹੁਣ ਪਤਾ ਲੱਗਿਆ ਕਿ ਉਹਨਾਂ ਦਾ ਬੇਟਾ ਤਾਂ ਲੜਾਈ 'ਚ ਮਾਰਿਆ ਗਿਆ।
ਵੱਡੀ ਗੱਲ ਦੇਖੋ, ਇਕਲੌਤਾ ਘਰ ਦਾ ਬੱਚਾ, ਛੋਟੇ ਛੋਟੇ ਗਾਂਹ ਉਹਦੇ ਬੱਚੇ, ਉਹ ਤਾਂ ਮਾਰਿਆ ਹੀ ਗਿਆ। ਕਈ ਮਹੀਨਿਆਂ ਤੱਕ ਪਰਿਵਾਰ ਨੂੰ ਪਤਾ ਵੀ ਨਹੀਂ ਲੱਗਿਆ। ਪਰ ਹੁਣ ਅਗਲੀ ਗੱਲ ਇਹ ਹੈ ਕਿ ਪਰਿਵਾਰ ਆਪਣੀ ਸਰਕਾਰ ਦਾ ਮਿੰਨਤ ਤਰਲਾ ਕਰ ਰਿਹਾ ਕਿ ਕਿਸੇ ਕਦਰ ਸਾਡੇ ਪੁੱਤ ਦੀ ਲਾਸ਼ ਦਾ ਮੂੰਹ ਹੀ ਅਸੀਂ ਦੇਖ ਲਈਏ। ਪਤਾ ਨਹੀਂ ਉਹ ਲਾਸ਼ ਮਿਲੇਗੀ ਕੋਈ ਨਹੀਂ ਮਿਲੇਗੀ, ਹੈ ਵੀ ਕਿ ਨਹੀਂ ਆਏਗੀ। ਤਰਾਸਦੀ ਸੌਜਵਾਗੇ ਦਿਖਾਏ ਜਾਂਦੇ ਹੈ ਕਿ ਸਾਡੇ ਜਿਹੜੇ ਹਜ਼ਾਰਾਂ ਹਜ਼ਾਰਾਂ ਜਿਹੜੇ ਨੌਜਵਾਨ ਆ ਬਾਹਰ ਰੁਜ਼ਗਾਰ ਦੀ ਭਾਲ 'ਚ ਜਾ ਰਹੇ ਹੈ, ਹੁਣ ਪੰਜਾਬ ਦੇ ਅੰਦਰ ਹੀ ਅਜਿਹੇ ਵਸੀਲੇ ਪੈਦਾ ਹੋਣਗੇ ਕਿ ਬਾਹਰੋਂ ਇੱਧਰ ਆਉਣਗੇ। ਆਪਾਂ ਇਸੇ ਮੁਲਕ ਦੀ ਗੱਲ ਕਰਦੇ ਹਾਂ, ਪਾਰਲੀਮੈਂਟ ਦੀਆਂ ਚੋਣਾਂ ਨਿਕਲ ਕੇ ਗਈਆਂ। ਕਿਹਾ ਜਾਂਦਾ ਹੈ ਕਿ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣੇਗਾ, ਸਾਰਿਆਂ ਨੂੰ ਖੁਸ਼ੀ ਹੋਏਗੀ, ਬਣਨਾ ਚਾਹੀਦਾ ਹੈ। ਪਰ ਸਾਡੇ ਰਾਜਸੀ ਆਗੂ ਸਾਨੂੰ ਵੀ ਇਹ ਦੱਸਦੇ ਹੈ ਕਿ ਕਰੋੜਾਂ ਕਰੋੜਾਂ ਲੋਕਾਂ ਨੂੰ ਇਸ ਦੇਸ਼ ਦੇ ਅੰਦਰ ਅਜੇ ਵੀ ਮੁਫਤ ਅਨਾਜ ਮੁਹੱਈਆ ਕੀਤਾ ਜਾਂਦਾ ਹੈ ਤਾਂ ਕਿ ਉਹ ਪੇਟ ਭਰ ਕੇ ਆਪਣੀ ਰੋਟੀ ਖਾ ਸਕਣ। ਬਹੱਤਰ ਪਝੱਤਰ ਸਾਲ ਆਜ਼ਾਦੀ ਦੇ ਬੀਤ ਜਾਣ ਬਾਅਦ ਵੀ ਜੇ ਦੇਸ਼ ਦੇ ਆਗੂ ਇਹ ਦਾਅਵੇਦਾਰੀਆਂ ਕਰਨ ਕਿ ਅਸੀਂ ਦੇਸ਼ ਦੇ ਕਰੋੜਾਂ ਲੋਕਾਂ ਨੂੰ ਮੁਫਤ ਅਨਾਜ ਮੁਹੱਈਆ ਕਰਦੇ ਹਾਂ ਤੇ ਉਹਦੇ ਬਦਲੇ 'ਚ ਵੋਟਾਂ ਹਾਸਲ ਕਰਦੇ ਹਾਂ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਦੇਸ਼ ਦੀ, ਇਸ ਦੇਸ਼ ਦੇ ਲੋਕਾਂ ਦੀ ਹੋਣੀ ਕਿਹੋ ਜਿਹੀ ਹੋਏਗੀ। ਇੱਕ ਗੱਲ ਹੋਰ ਆਪਾਂ ਕਿਸਾਨਾਂ ਬਾਰੇ ਜ਼ਰੂਰ ਕਰਨੀ ਚਾਹਾਂਗੇ। ਕਿਸਾਨ ਕਿਸ ਕਦਰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕਦੇ ਦਿੱਲੀ ਦੀਆਂ ਬਰੂਹਾਂ ਤੇ, ਕਦੇ ਖਨੌਰੀ ਦੇ ਬਾਰਡਰ ਤੇ, ਕਦੇ ਸ਼ੰਭੂ ਦੇ ਬਾਰਡਰ ਤੇ ਲੜਾਈ ਲੜਦੇ ਹੈ। ਕਿਉਂ ਨਹੀਂ ਮਿਲ ਰਿਹਾ ਇਨਸਾਫ ਤੇ ਨਿਆਂ? ਜੇ ਦੇਸ਼ ਦਾ ਸਧਾਰਨ ਵਿਅਕਤੀ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣ ਸਕਦਾ ਹੈ, ਹੇਠਲੀਆਂ ਜਾਤਾਂ ਚੋਂ ਉੱਠ ਕੇ ਮੁੱਖ ਮੰਤਰੀ ਬਣ ਸਕਦਾ ਹੈ, ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣ ਸਕਦਾ ਹੈ, ਮੋਬਾਈਲ ਠੀਕ ਕਰਨ ਵਾਲਾ MLA ਬਣ ਸਕਦਾ ਹੈ, ਤਾਂ ਮੇਰੇ ਦੇਸ਼ ਦੇ ਲੋਕਾਂ ਦੀ ਹੋਣੀ ਕਿਉਂ ਨਹੀਂ ਬਦਲ ਸਕਦੀ? ਵੱਡਾ ਸਵਾਲ ਮੈਂ ਆਪਣੇ ਦਰਸ਼ਕਾਂ ਲਈ ਛੱਡ ਕੇ ਜਾ ਰਿਹਾ।